ਸਾਰੇ ਸੁੱਖਾਂ ਦਾ ਦਾਤਾ ਉਹ ਪਰਮਾਤਮਾ ਹੈ, ਕੋਈ ਹੋਰ ਨਹੀਂ। ਨਾਨਕ ਸਾਹਿਬ ਜੀ ਕਹਿ ਰਹੇ ਹਨ ਨਾਮੇ ਸਰੂਪ ਦੇ ਵਿੱਚ, ਕਹਿ ਰਹੇ ਨੇ, ਹੇ ਮਨ ਤੂੰ ਸੁਣ, ਉਹ ਪਰਮਾਤਮਾ, ਉਸ ਨਿਰੰਕਾਰ, ਉਸ ਪਰਮਾਤਮਾ ਨੂੰ ਯਾਦ ਕਰਿਆ ਕਰ। ਯਾਦ ਕਰਦਿਆਂ ਹੀ ਮੁਕਤੀ ਹੋ ਸਕਦੀ ਹੈ, ਬਿਨਾਂ ਯਾਦ ਕੀਤਿਆਂ ਮੁਕਤੀ ਨਹੀਂ ਹੈ। ਭਾਵ ਜਗਤ ਦੇ ਬੰਦਿਆਂ ਦਾ ਜਦੋਂ ਕੋਈ ਮਾਨਸਿਕ ਅਧਿਐਨ ਕਰਦਾ ਹੈ ਤਾਂ ਹੈਰਾਨ ਹੋ ਜਾਂਦਾ ਕਿ ਸਾਰੇ ਮਨੁੱਖ ਸੁਖੀ ਨਹੀਂ, ਸਾਰਿਆਂ ਕੋਲ ਇੱਕੋ ਜਿਹਾ ਸੁੱਖ ਨਹੀਂ। ਕਿਸੇ ਦਾ ਮਕਾਨ ਵੱਡਾ ਹੈ, ਕਿਸੇ ਦਾ ਛੋਟਾ ਹੈ, ਕਿਸੇ ਕੋਲ ਧਨ ਥੋੜਾ, ਕਿਸੇ ਕੋਲ ਜ਼ਿਆਦਾ, ਪਰ ਇੱਕ ਸਾਂਝ ਹੈ, ਉਹ ਸਾਰਿਆਂ ਦੇ ਬਰਾਬਰ ਹੈ ਕਿ ਹਰ ਇੱਕ ਮਨੁੱਖ ਦੁਖੀ ਹੈ। ਇਹ ਸਾਂਝ ਹੈ। ਨਾਨਕ ਦੁਖੀਆ ਸਭ ਸੰਸਾਰ।